ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਅਤੇ ਪੰਜਾਬੀ ਭਾਈਚਾਰੇ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਅੱਜ ਗੱਲ ਕਰਦੇ ਹਾਂ, ਬੀਤੇ ਕੱਲ ਸੁਖਬੀਰ ਬਾਦਲ ਦਾ ਬਿਆਨ ਆਇਆ ਅਤੇ ਕਈ ਰੈਲੀਆਂ 'ਚ ਵੀ ਉਹਦਾ ਬਿਆਨ ਆਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ, ਜਿਹੜੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ, ਉਹ ਦੁਬਈ ਤੋਂ ਆਇਆ, ਮੈਨੂੰ ਡਰ ਸਤਾ ਰਿਹਾ ਕੱਲ ਨੂੰ ਕੋਈ ਹੋਰ ਨਾ ਆ ਜੇ, ਦੁਬਈ ਤੋਂ ਆਏ ਦਾ ਤੁਹਾਨੂੰ ਕੀ ਪਤਾ ਹੈ ਕੀ ਹੈ। ਜੇ ਤੂੰ ਇੰਨਾ ਸੱਚ ਬੋਲਦਾ, ਮੈਂ ਸੁਖਬੀਰ ਬਾਦਲ ਨੂੰ ਕਹਿਣਾ ਵੀ ਜੇ ਤੂੰ ਇੰਨਾ ਸੱਚ ਬੋਲਦਾ, ਆਪਣੇ ਬਾਰੇ ਵੀ ਸੱਚ ਬੋਲ ਦੇ। ਤੂੰ ਔਲਾਦ ਤਾਂ ਵੱਡੇ ਬਾਦਲ ਦੀ ਹੋਈ ਆਂ, ਪਰ ਸੁਰਿੰਦਰ ਕੌਰ ਬਾਦਲ ਦੀ ਔਲਾਦ ਨਹੀਂ। ਤੇ ਇਹ ਕਿੱਥੇ ਆ ਕੇ ਫਰਕ ਪੈ ਗਿਆ ਤੇਰਾ? ਤੇ ਤੂੰ ਜਿਹੜੀ ਸੈਲਰ 'ਚ ਤੇਰੇ ਪਿਓ ਨੇ ਘੁਮਿਆਰੀ ਰੱਖੀ ਹੋਈ ਸੀ ਨਾ, ਉਹਦਾ ਮੁੰਡਾ ਹੈ। ਤੇਰੇ ਪਿੰਡ ਦੇ ਲੋਕ ਵੀ ਦੱਸਦੇ ਨੇ, ਜਦੋਂ ਅਸੀਂ ਮਨਪ੍ਰੀਤ ਬਾਦਲ ਨਾਲ ਹੁੰਦੇ ਸੀ ਨਾ, ਤਾਂ ਇੱਕ ਬਿਆਨ ਲਾਇਆ ਸੀ, ਕਹਿੰਦਾ ਵੀ ਮਨਪ੍ਰੀਤ ਬਾਦਲ ਅਸਲੀ ਬਾਦਲ ਨਹੀਂ ਹੈਗਾ। ਫਿਰ ਉਹਦੇ ਪਿਓ ਨੇ ਉਹਦੀ ਬਿਆਨ ਲਾਇਆ ਸੀ, ਉਹਦੇ ਤੇਰੇ ਆਪੋਜੀਟ ਬਿਆਨ ਲਾਇਆ ਸੀ ਵੀ ਤੂੰ ਘੁਮਿਆਰੀ ਦਾ ਮੁੰਡਾ ਹੈ, ਜਿਹੜੀ ਸੈਲਰ 'ਚ ਰੱਖੀ ਹੋਈ ਸੀ। ਸੋ ਸੁਖਬੀਰ ਬਾਦਲ ਨੇ, ਮੈਂ ਬੀਤੇ ਕੱਲ ਇੱਕ ਪੋਸਟ ਵੀ ਪਾਈ ਸੀ, ਆਪਣੇ ਪਰਿਵਾਰ ਦੀਆਂ ਸਾਰੀਆਂ ਕਰਤੂਤਾਂ ਆਪਣੇ ਆਪ ਹੀ ਉਹਨਾਂ ਦਾ ਚਿੱਠਾ ਜਿਹੜਾ ਖੋਲ ਦਿੱਤਾ ਸਟੇਜ ਦੇ ਉੱਪਰ। ਅਸੀਂ ਬੋਲਣਾ ਨਹੀਂ ਚਾਹੁੰਦੇ ਸੀ, ਚਲੋ ਤੁਹਾਨੂੰ ਲੋਕਾਂ ਨੇ ਨਕਾਰ ਦਿੱਤਾ ਸੀ, ਪਰ ਬੋਲਣਾ ਪਿਆ ਹੁਣ ਵੀ ਅਸਲੀ ਕਰਤੂਤ ਤੁਹਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਦੱਸਦੇ ਰਹੀਏ। ਤੂੰ ਵੱਡੇ ਬਾਦਲ ਦੀ ਨਜਾਇਜ਼ ਔਲਾਦ ਹੈ, ਜਿਹੜੀ ਉਹਨੇ ਵਿਆਹ ਕੇ ਲਿਆਂਦੀ ਸੀ ਸੁਰਿੰਦਰ ਕੌਰ ਬਾਦਲ, ਉਹਦਾ ਮੁੰਡਾ ਨਹੀਂ। ਤੂੰ ਇਹ ਵੀ ਸਟੇਜ ਤੇ ਦੱਸ ਦਿਆ ਕਰ, ਇੰਨਾ ਸੱਚ ਬੋਲ। ਤੂੰ ਹੁਣ ਸੱਚ ਬੋਲ ਤੇ ਪਿਆ। ਤੂੰ ਅਕਾਲ ਤਖਤ ਦੇ ਸਾਹਮਣੇ ਬੈਠ ਕੇ ਵੀ ਤੂੰ ਉੱਥੇ ਬੋਲਿਆ ਵੀ ਮਤਲਬ ਹਾਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਨੇ ਕਰਾਈ ਹੈ, ਬਰਗਾੜੀ ਤੇ ਬਹਿਬਲ ਕਲਾਂ ਗੋਲੀ ਅਸੀਂ ਨੇ ਚਲਵਾਈ ਹੈ ਤੇ ਕਾਤਲਾਂ 'ਚ ਸ਼ਾਮਲ ਹੈ। ਮੈਂ ਇਹਨਾਂ ਦੀ ਭੰਡਾਂ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ, ਜਦੋਂ ਕੋਈ ਬੰਦਾ ਮੰਨ ਹੀ ਗਿਆ, ਉਹਨੂੰ ਫੜ ਕੇ ਕਤਲ ਦੇ ਕੇਸ 'ਚ ਅੰਦਰ ਕਿਉਂ ਨਹੀਂ ਕਰਦੇ? ਇਹ ਭੌਂਕਣ ਵਾਸਤੇ ਛੱਡ ਰੱਖਿਆ। ਸੁਖਬੀਰ ਬਾਦਲ ਦੀਆਂ ਜਿਹੜੀਆਂ ਭੇਡਾਂ ਨੇ, ਉਹ ਵੀ ਸੁਣ ਲੈਣ ਵੀ ਇਹ ਭੁਲੇਖਾ ਕੱਢਦੇ ਵੀ ਸੁਖਬੀਰ ਬਾਦਲ ਦੀ 2027 ਚ ਸਰਕਾਰ ਆ ਜੂਗੀ। ਸੁਖਬੀਰ ਬਾਦਲ ਤੁਹਾਡੇ ਸਾਹਮਣੇ ਤਾਂ ਕਹੀ ਜਾਂਦਾ ਇਹ ਗੱਲ ਵੀ ਇੱਕ ਡੰਬਈ ਤੋਂ ਆਇਆ ਹੋਇਆ ਇੱਥੇ ਜਥੇਦਾਰ ਬਣ ਗਿਆ, ਇੱਥੇ ਪਾਰਟੀ ਬਣਾ ਕੇ ਤੁਰ ਪਿਆ, ਲੋਕ ਉਹਦੇ ਮਗਰ ਤੁਰ ਪਏ।
ਕਹਿੰਦਾ ਮੈਨੂੰ ਤਾਂ ਹਜੇ ਡਰ ਆ ਕੋਈ ਇੱਕ ਅੱਧਾ ਹੋਰ ਨਾ ਆ ਜੇ, ਹੋਰ ਨਾ ਕੋਈ ਕਿਧਰੋਂ ਆ ਜੇ। ਇਹਦਾ ਮਤਲਬ ਹੈ ਤੁਸੀਂ ਹਾਰੇ ਖੜੇ ਹੋ, ਹਾਰ ਮੰਨ ਲਈ ਆ ਤੁਸੀਂ ਨੇ। ਸੁਖਬੀਰ ਬਾਦਲ ਦੀਆਂ ਭੇਡਾਂ ਨੂੰ ਵੀ ਕਹਿਣਾ, ਮੈਂ ਝਾੜੂ ਭੇਡਾਂ ਨੂੰ ਵੀ ਕਹਿਣਾ ਵੀ ਜੇਕਰ ਹਿੰਮਤ ਆ ਤੁਹਾਡੇ 'ਚ, ਲੱਤਾਂ ਭਾਰ ਝੱਲਦੀਆਂ ਨੇ, ਸੁਖਬੀਰ ਬਾਦਲ ਤੇ ਕਾਰਵਾਈ ਕਰਾਓ। ਉਹ ਕਤਲ ਵੀ ਮੰਨਿਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਮੰਨਿਆ। ਸੋ ਸੁਖਬੀਰ ਬਾਦਲ ਨੂੰ ਆਪਣੇ ਵਿਚਾਰਧਾਰਾ ਤੇ ਕੰਟਰੋਲ ਕਰਨਾ ਚਾਹੀਦਾ, ਨਹੀਂ ਇੱਟ ਦਾ ਜਵਾਬ ਪੱਥਰ ਨਾਲ ਦਿੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।